ਪਜੀ ਪਰਸੋਂ ਦੀ ਗੱਲ ਹੈ ਮੈਂ ਤੇ ਬੱਚਾ ਜਾਂਦੇ ਵੇ ਸੀਗੇ ਮਾੜਾ ਅਜੇ ਅਸੀਂ ਦੂਰ ਵੀ ਨਹੀਂ ਗਏ ਪੱਟੀ ਦਾ ਪੈਣ ਲਿਆ ਲਾ ਕੇ ਗਏ ਤੋਂ ਜਾਤਰਾ ਨੂੰ ਸਾਨੂੰ ਦਾ ਪਤਾ ਵੀ ਨਹੀਂ ਲੱਗਾ ਕਿ ਹੋਇਆ ਕਿ ਬੱਚਾ ਰੋਣ ਲੱਗ ਗਿਆ ਤੇ ਉਹਦੇ ਬਲੀਡਿੰਗ ਹੋਣ ਲੱਗੀ ਤੇ ਫਿਰ ਬਾਅਦ ਚ ਪਤਾ ਲੱਗਾ ਕਿ ਡੋਰ ਫੇਰੀ ਫਿਰ ਮੈਂ ਇਹਨੂੰ ਜਲਦੀ ਜਲਦੀ ਲੈ ਕੇ ਗਿਆ ਹਸਪੀਟਲ ਸਿਵਲ ਹਸਪੀਟਲ ਦਿਸੂਏ ਗਿਆ ਫਿਰ ਉੱਥੇ ਜਾ ਕੇ ਦੇਖਾ ਕਹਿੰਦੇ ਕਿ ਚਲੋ ਖਤਰੇ ਤੋਂ ਬਾਹਰ ਹੈ ਪਰ ਟਾਂਕੇ ਲੱਗੇ ਚਾਰ ਥੋੜਾ ਐਨਾ ਸ਼ੁਕਰ ਹੈ ਕਿ ਬਚਾ ਹੋ ਗਿਆ ਨਸ ਨੁਸਤਾ ਬਚਾ ਹੋ ਗਿਆ ਤੇ ਵੈਸੇ ਟਾਂਕੇ ਲੱਗੇ ਆ ਤੇ ਇਹ ਮੰਗ ਕਰਦੇ ਸੂਬਾ ਅਸੀਂ ਅਸੀਂ ਬੋਲਦਾ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜਿਹੜੀ ਚਾਈਨਾ ਡੋਰ ਹੈ ਬੰਦ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ ਕਿਉਂਕਿ ਕਾਫੀ ਜਿਆਦਾ ਹਾਦਸੇ ਹੋ ਚੁੱਕੇ ਪਿਛਲੇ ਸਾਲ ਵੀ ਸੀ ਇਸ ਵਾਰ ਵੀ ਆ ਚਲੋ ਤੇ ਅਸੀਂ ਮੰਗ ਇਹ ਕਰਦੇ ਆ ਕਿ ਇਹੋ ਜੀ ਖਤਰਨਾਕ ਚੀਜ਼ ਤੋਂ ਜਦੋਂ ਬੰਦ ਹੋਣੀ ਚਾਹੀਦੀ ਹੈ ਵੀ ਤੇ ਹੋਰ ਵੀ ਕਿਸੇ ਦਾ ਬਚਾਅ ਹੋ ਸਕੇ ਭਾਜੀ ਸਾਨੂੰ ਪਤਾ ਲੱਗਾ ਸੀ ਵੀ ਸ਼੍ਰੀਪੁਰ ਪਿੰਡ ਦੇ ਵਿੱਚ ਇੱਕ ਬੱਚੇ ਨੂੰ ਚਾਈਨਾ ਡੋਰ ਨੇ ਆਪਣੀ ਚਪੇੜ ਦੇ ਵਿੱਚ ਲੈ ਲਿਆ ਔਰ ਪਰਸੋਂ ਸ਼ਾਮ ਨੂੰ ਇਹ ਹਾਦਸਾ ਹੋਇਆ ਔਰ ਬੱਚੇ ਦੀ ਜਿਹੜੀ ਗਰਦਨ ਦੀ ਨਾਲੀ ਹੈ ਤੁਸੀਂ ਪਹਿਲਾ ਵੀਡੀਓ ਚ ਦਿਖਾਈ ਹੈ ਉਹ ਚਾਈਨਾ ਡੋਰ ਦੇ ਨਾਲ ਕੱਟੀ ਗਈ ਪਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਬੱਚੇ ਦਾ ਜਿਹੜਾ ਨੁਕਸਾਨ ਹੋਇਆ ਪਰ ਬੜਾ ਬਚਾਅ ਹੋ ਗਿਆ ਕਿਉਂਕਿ ਪਿਛਲੇ ਸਾਲ ਅਸੀਂ ਦੇਖਿਆ ਸੀ ਇਦਾਂ ਹੀ ਕਈ ਕੇਸ ਆਏ ਜਿਨ੍ਹਾਂ ਦੀ ਧੋਣ ਦੇ ਉੱਤੇ ਡੋਰ ਨੇ ਵੱਢਿਆ ਉਸ ਤੋਂ ਬਾਅਦ ਬੰਦਿਆਂ ਦੀ ਜਾਨ ਵੀ ਚਲੀ ਗਈ ਅਸੀਂ ਇਹ ਗੱਲ ਮਹਿਸੂਸ ਕਰ ਰਹੇ ਹਾਂ ਕਿ ਜਿੱਦਾਂ ਜਿੱਦਾਂ ਕਿ ਬਸੰਤ ਨੇੜੇ ਆ ਰਹੀ ਹੈ ਜਾਂ ਲੋਹੜੀ ਨੇੜੇ ਆ ਰਹੀ ਹੈ ਉਦਾਂ ਪਤੰਗਾ ਉਡਾਣ ਦਾ ਬੱਚਿਆਂ ਦਾ ਕਿਹੜਾ ਕ੍ਰੇਜ਼ ਹੈ ਪਰ ਉਹਦੇ ਵਿੱਚ ਚਾਈਨਾ ਡੋਰ ਜਦੋਂ ਇਨਵੋਲਵ ਹੋ ਜਾਂਦੀ ਹੈ ਤਾਂ ਉਹ ਜਾਨਲੇਵਾ ਹੋ ਜਾਂਦੀ ਹੈ ਅਸੀਂ ਇਹੀ ਪ੍ਰਸ਼ਾਸਨ ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਆਪਣੇ ਥੋੜੇ ਜਿੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਵਾਲੇ ਬੰਦਿਆਂ ਦੇ ਉੱਤੇ ਨਕੇਲ ਪਾਈ ਜਾਵੇ ਕਿਉਂਕਿ ਅੱਜ ਕੱਲ ਮੈਂ ਬਾਰ-ਬਾਰ ਇਹ ਗੱਲ ਕਹਿਣਾ ਹੈ ਕਿ ਮਾਵਾ ਕੋਲ ਪੁੱਤ-ਬੋਤ ਘਟਨੇ ਅਸੀਂ ਆਪਣੇ ਦੇਸ਼ ਨੂੰ ਸਮਾਜ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੌਜਵਾਨਾਂ ਦੀ ਜਰੂਰਤ ਹੈ ਇਹ ਜਾਨਣਾ ਇੰਨੀਆਂ ਸੋਖੀਆਂ ਨਹੀਂ ਕਿ ਜਿਨ੍ਹਾਂ ਨੂੰ ਇੱਕ ਚਾਈਨਾ ਡੋਰ ਦੇ ਕਰਕੇ ਅਸੀਂ ਗਵਾ ਲਈਏ ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਡੀਐਸਪੀ ਦਸੂਆ ਨੂੰ ਐਸਐਸਪੀ ਹਾਰਪੁਰ ਨੂੰ ਇਹੀ ਮੰਗ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ ਤਾਂ ਕਿ ਜਿਹੜੀ ਲੋਕਾਂ ਦੀ ਜ਼ਿੰਦਗੀਆਂ ਨਾਲ ਚਾਈਨਾ ਡੋਰ ਦੇ ਰੂਪ ਦੇ ਵਿੱਚ ਖਿਲਵਾੜ ਹੋ ਰਿਹਾ ਉਹ ਖਿਲਵਾੜ ਰੋਕਿਆ ਜਾ ਸਕੇ ਅਪਾ ਜੀ ਪਰਸਾਂ ਦੀ ਗੱਲ ਹੈ ਮੈਂ ਤੇ ਬੱਚਾ ਜਾਂਦੇ ਵੇ ਸੀਗੇ ਮਾੜਾ ਅਜੇ ਅਸੀਂ ਦੂਰ ਵੀ ਨਹੀਂ ਗਏਾ ਪੱਟੀ ਦਾ ਪੈਂਦੀ ਲਾ ਕੇ ਗਏ ਤੇ ਜਾਤਰਾ ਨਾਲ ਸਾਨੂੰ ਦਾ ਪਤਾ ਵੀ ਨਹੀਂ ਲੱਗਾ ਕਿ ਹੋਇਆ ਕਿ ਮੈਂ ਚਰੋਂਣ ਲੱਗ ਗਿਆ ਤੇ ਉਹਦੇ ਬਲੀਡਿੰਗ ਹੋਣ ਲੱਗੀ ਤੇ ਫਿਰ ਬਾਅਦ ਚ ਪਤਾ ਲੱਗਾ ਕਿ ਡੋਰ ਫੇਰੀ ਫਿਰ ਮੈਂ ਇਹਨੂੰ ਜਲਦੀ ਜਲਦੀ ਲੈ ਕੇ ਗਿਆ ਹਸਪੀਟਲ ਸੁਵੇ ਗਿਆ ਜੀ ਪਰ ਉੱਤਨਾ ਜਾ ਕੇ ਦੇਖਿਆ ਕਹਿੰਦੇ ਕਿ ਚਲੋ ਖਤਰੇ ਤੋਂ ਬਾਹਰ ਹੈ ਪਰ ਟਾਂਕੇ ਲੱਗ ਗਏ ਚਾਰਕਾ ਥੋੜਾ ਇਹਨਾਂ ਸ਼ੁਕਰ ਹੈ ਕਿ ਬਚਾ ਹੋ ਗਿਆ ਨਸ ਨੁਸਟਾ ਬਚਾ ਹੋ ਗਿਆ ਤੇ ਵੈਸੇ ਟਾਂਕੇ ਲੱਗੇ ਆ ਤੇ ਕੀ ਮੰਗ ਕਰਦੇ ਬਿਲਕੁਲ ਅਸੀਂ ਅਸੀਂ ਬੋਲਦੇ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜਿਹੜੀ ਚਾਈਨਾ ਡੋਰ ਹੈ ਬੰਦ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ ਕਿਉਂਕਿ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ ਪਿਛਲੇ ਸਾਲ ਵੀ ਸੀ ਇਸ ਵਾਰ ਵੀ ਆ ਚਲੋ ਤੇ ਅਸੀਂ ਮੰਗ ਇਹ ਕਰਦੇ ਆ ਕਿ ਇਹੋ ਜੀ ਖਤਰਨਾਕ ਚੀਜ਼ ਤੋਂ ਜਦੋਂ ਬੰਦ ਹੋਣੀ ਚਾਹੀਦੀ ਹੈ ਵੀ ਤੇ ਹੋਰ ਵੀ ਕਿਸੇ ਦਾ ਬਚਾਅ ਹੋ ਸਕੇ ਪੰਜੀ ਸਾਨੂੰ ਪਤਾ ਲੱਗਾ ਸੀ ਵੀ ਸ਼ਰੀਪੁਰ ਪਿੰਡ ਦੇ ਵਿੱਚ ਇੱਕ ਬੱਚੇ ਨੂੰ ਚਾਈਨਾ ਡੋਰ ਨੇ ਆਪਣੀ ਚਪੇੜ ਦੇ ਵਿੱਚ ਲੈ ਲਿਆ ਔਰ ਪਰਸੋਂ ਸ਼ਾਮ ਨੂੰ ਇਹ ਹਾਦਸਾ ਹੋਇਆ ਔਰ ਬੱਚੇ ਦੀ ਜਿਹੜੀ ਗਰਦਨ ਦੀ ਨਾਲੀ ਹੈ ਤੁਸੀਂ ਪਹਿਲਾ ਵੀਡੀਓ ਚ ਦਿਖਾਈ ਹੈ ਉਹ ਚਾਈਨਾ ਡੋਰ ਦੇ ਨਾਲ ਕੱਟੀ ਗਈ ਪਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਬੱਚੇ ਦਾ ਜਿਹੜਾ ਨੁਕਸਾਨ ਹੋਇਆ ਪਰ ਬੜਾ ਬਚਾਅ ਹੋ ਗਿਆ ਕਿਉਂਕਿ ਪਿਛਲੇ ਸਾਲ ਅਸੀਂ ਦੇਖਿਆ ਸੀ ਇਦਾਂ ਹੀ ਕਈ ਕੇਸ ਆਏ ਜਿਨ੍ਹਾਂ ਦੀ ਧੋਣ ਦੇ ਉੱਤੇ ਡੋਰ ਨੇ ਵੱਢਿਆ ਉਸ ਤੋਂ ਬਾਅਦ ਬੰਦਿਆਂ ਦੀ ਜਾਨ ਵੀ ਚਲੀ ਗਈ ਅਸੀਂ ਇਹ ਗੱਲ ਮਹਿਸੂਸ ਕਰ ਰਹੇ ਹਾਂ ਕਿ ਜਿੱਦਾਂ ਜਿੱਦਾਂ ਕਿ ਬਸੰਤ ਨੇੜੇ ਆ ਰਹੀ ਹੈ ਜਾਂ ਲੋਹੜੀ ਨੇੜੇ ਆ ਰਹੀ ਹੈ ਉਦਾਂ ਪਤੰਗਾ ਉਡਾਣ ਦਾ ਬੱਚਿਆਂ ਦਾ ਜਿਹੜਾ ਕਰੇਜ਼ ਹੈ ਪਰ ਉਹਦੇ ਵਿੱਚ ਚਾਈਨਾ ਡੋਰ ਜਦੋਂ ਇਨਵੋਲਵ ਹੋ ਜਾਂਦੀ ਹੈ ਤਾਂ ਉਹ ਜਾਨਲੇਵਾ ਹੋ ਜਾਂਦੀ ਹੈ ਅਸੀਂ ਇਹੀ ਪ੍ਰਸ਼ਾਸਨ ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਆਪਣੇ ਥੋੜੇ ਜਿੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਵਾਲੇ ਬੰਦਿਆਂ ਦੇ ਉੱਤੇ ਨਕੇਲ ਪਾਈ ਜਾਵੇ ਕਿਉਂਕਿ ਅੱਜ ਕੱਲ ਮੈਂ ਬਾਰ-ਬਾਰ ਇਹ ਗੱਲ ਕਹਿਣਾ ਹੈ ਕਿ ਮਾਵਾ ਕੋਲ ਪੁੱਤ-ਬੋਤ ਘਟਨੇ ਅਸੀਂ ਆਪਣੇ ਦੇਸ਼ ਨੂੰ ਸਮਾਜ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੌਜਵਾਨਾਂ ਦੀ ਜਰੂਰਤ ਹੈ ਇਹ ਜਾਨਣਾ ਇੰਨੀਆਂ ਸੋਖੀਆਂ ਨਹੀਂ ਕਿ ਜਿਨ੍ਹਾਂ ਨੂੰ ਇੱਕ ਚਾਈਨਾ ਡੋਰ ਦੇ ਕਰਕੇ ਅਸੀਂ ਗਵਾ ਲਈਏ ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਡੀਐਸਪੀ ਦਸੂਆ ਨੂੰ ਐਸਐਸਪੀ ਹਾਰਪੁਰ ਨੂੰ ਇਹੀ ਮੰਗ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ ਤਾਂ ਕਿ ਜਿਹੜੀ ਲੋਕਾਂ ਦੀ ਜ਼ਿੰਦਗੀਆਂ ਨਾਲ ਚਾਈਨਾ ਡੋਰ ਦੇ ਰੂਪ ਦੇ ਵਿੱਚ ਖਿਲਵਾੜ ਹੋ ਰਿਹਾ ਉਹ ਖਿਲਵਾੜ ਰੋਕਿਆ ਜਾ ਸਕੇ